ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਪਬਲਿਕ ਦੇ ਗੁੰਮ ਹੋਏ ਇੱਕ ਸੌ ਸੱਤਰ ਮੋਬਾਇਲ ਫੋਨ ਕੀਤੇ ਟਰੇਸ। ਜਿਲ੍ਹਾ ਪੁਲਿਸ ਮੁਖੀ ਵੱਲੋਂ ਮੋਬਾਇਲ ਮਾਲਕਾਂ ਨੂੰ ਸੌਂਪੇ ਗਏ ਟਰੇਸ ਕੀਤੇ ਗਏ ਮੋਬਾਇਲ ਫੋਨ। ਹੁਣ ਤੱਕ ਦੋ ਸੌ ਬਹੱਤਰ ਫੋਨ ਟਰੇਸ ਕਰਕੇ ਸੌਂਪੇ ਜਾ ਚੁੱਕੇ ਹਨ ਮਾਲਕਾਂ ਨੂੰ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਵੱਡੀ ਸਫਲਤਾ, ਇੱਕ ਸੌ ਸੱਤਰ ਗੁੰਮ ਹੋਏ ਮੋਬਾਇਲ ਅਸਲੀ ਮਾਲਕਾਂ ਨੂੰ ਸੌਂਪੇ ਗਏ ਅਤੇ ਲੋਕਾਂ ਵੱਲੋਂ ਐਸਐਸਪੀ ਸਾਹਿਬ ਦਾ ਧੰਨਵਾਦ ਕੀਤਾ ਗਿਆ।
ਹੁਣ
ਇਹਨੂੰ ਸੱਤ ਅੱਠ ਮਹੀਨੇ ਹੋ ਗਏ।
ਕਿਵੇਂ ਗਿਆ ਸੀ?
ਇਹ ਜੀ ਇੱਥੇ ਬੱਸ ਚੜ੍ਹੇ ਸੀ, ਵਿੱਚੋਂ ਪਤਾ ਹੀ ਲੱਗਾ। ਧੰਨਵਾਦ।
ਓਕੇ ਜੀ। ਹਾਂਜੀ।
ਭਗਵਾਨ ਸਿੰਘ ਚੌਦਾਂ
ਜੀ ਵਨ।
ਡਿਊਟੀ ਤੇ ਸੀਗਾ ਜੀ, ਮੈਂ ਉੱਥੇ ਚੱਕਿਆ ਗਿਆ। Thank you sir.
Okay ਜੀ।
ਕਿੰਨਾ ਨੰਬਰ? ਸੋਲਾਂ ਨੰਬਰ।
ਕਿੰਨਾ ਟਾਈਮ ਹੋ ਗਿਆ ਚੋਰੀ ਹੋਏ ਨੂੰ?
ਪੰਜ ਛੇ ਮਹੀਨੇ ਹੋ ਗਏ। ਕਿੰਨਾ ਨੰਬਰ? ਸਤਾਰਾਂ ਨੰਬਰ। ਪਿੱਛੇ ਸਾਈਡ ਤੇ ਕਰੋ।
ਇੱਧਰ ਆ। ਤੁਹਾਡਾ ਕਿਵੇਂ ਗਿਆ ਸੀ?
ਕਰੋ ਜੀ।
ਚੱਲ ਚੱਲ।
ਤੂੰ ਪਿਆ ਸੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇਰਾ ਕਿਵੇਂ ਗਿਆ ਸੀ?
ਨੇਵੀ ਦੇ ਪੇਪਰ ਦੇਣ ਗਏ ਸੀ, ਟ੍ਰੇਨ 'ਤੇ।
ਅੱਛਾ।
ਹਾਂਜੀ।
ਤੁਹਾਡਾ ਕਿਵੇਂ ਗਿਆ ਸੀ?
ਮੈਂ ਰੋਟੀ ਖਾ ਕੇ ਥੋੜ੍ਹਾ ਲੇਟੇ ਸੀਗਾ, ਨਾਲ ਦੀ ਨਾਲ ਚੱਕ ਲਿਆ।
ਹਾਂ। ਕਿੰਨਾ ਨੰਬਰ ਹੈ ਤੁਹਾਡਾ? ਕਿਵੇਂ ਗਿਆ ਹੈ?
ਤੇ ਉਹ ਕਰਦਾ ਹੀ ਪਹਿਲਾਂ। ਇਹ ਮੇਰੇ ਪਿੰਡ ਦੇ ਜੀ।
ਆਏ ਹਰੀਕੇ ਕਲਾਂ।
ਸਰ, ਇਹਨਾਂ ਦੀ ਫੋਟੋ ਕਰਾਓ ਸਰ, ਸਰ ਪਲੀਜ਼ ਫੋਟੋ ਕਰਾਓ ਇਹਨਾਂ।
ਕਰਾਓ ਫੋਟੋ ਕਰਾਓ। ਹੂੰ, ਚੱਲ। ਤੁਹਾਡਾ ਜੀ?
ਹਾਂਜੀ।
ਆਓ ਜੀ। ਤੁਹਾਡਾ ਕਿਵੇਂ ਗਿਆ ਸੀ?
ਹਾਂਜੀ, ਗੁੰਮ ਹੋ ਗਿਆ ਸੀ ਘਰੋਂ ਜੀ।
ਚੱਲ, ਕਿੰਨਾ ਟਾਈਮ ਹੋ ਗਿਆ?
ਧੰਨਵਾਦ ਜੀ। ਇਹਨੂੰ ਤਾਂ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਬਾਅਦ ਮਿਲਿਆ।
ਬਹੁਤ ਬਹੁਤ ਧੰਨਵਾਦ ਜੀ।
ਇਹ ਸਰ ਤੁਹਾਡਾ ਕਿਵੇਂ ਗਿਆ ਸੀ ਜੀ?
ਸਾਡਾ ਜੀ ਬੱਸ 'ਚ ਚੱਕਿਆ ਗਿਆ ਸੀ, ਥੈਲੇ ਦੇ ਵਿੱਚ ਪਾਇਆ ਹੋਇਆ ਸੀ, ਚੱਕਿਆ।
ਕਿੰਨਾ ਟਾਈਮ ਹੋ ਗਿਆ
ਪੰਜ ਮਹੀਨੇ ਹੋ ਗਏ ਸੀ ਜੀ। ਧੰਨਵਾਦ ਜੀ।
ਚੌਵੀ ਨੰਬਰ।
ਮੇਰਾ ਨਾਮ ਮੋਨਿਕਾ ਬਰੋਲ ਹੈ। ਮੈਂ ਮੁਕਤਸਰ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਮੇਰਾ ਫੋਨ ਛੇ ਕੁ ਮਹੀਨੇ ਪਹਿਲਾਂ ਗੁੰਮ ਹੋ ਗਿਆ ਸੀਗਾ। ਫਿਰ ਅਸੀਂ ਇੱਥੇ ਦਰਖਾਸਤ ਦਿੱਤੀ ਤਾਂ ਸਾਨੂੰ ਅੱਜ ਮੇਰਾ ਫੋਨ ਮਿਲ ਗਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁਕਤਸਰ ਜ਼ਿਲ੍ਹੇ ਦੀ ਸਾਰੀ ਪੁਲਿਸ ਦਾ ਅਤੇ ਐਸ ਐਸ ਪੀ ਸਾਹਿਬ ਜੀ ਦਾ। Thank you so much.
ਆਪਣਾ ਨਾਮ ਸਤਨਾਮ ਸਿੰਘ ਚੱਠਾ ਜੀ। ਆਪਣਾ ਜੋ ਮੋਬਾਈਲ ਜੀ ਗਿੱਦੜਬਾਹਾ ਵਿੱਚ ਡਿੱਗ ਪਿਆ ਸੀ ਜਾਂ ਸ਼ਹਿਰ ਗਏ ਸੀ, ਉਸ ਤੋਂ ਬਾਅਦ ਜੀ ਆਪਣੀ ਜੋ ਦਰਖਾਸਤ ਹੈ ਆਪਣੇ ਐਸਐਸਪੀ ਸਾਹਿਬ ਦੇ ਦਫ਼ਤਰ ਲਗਾਈ ਗਈ ਸੀ ਜੀ। ਅੱਜ ਉਹ ਜੋ ਮੋਬਾਈਲ ਹੈ ਮੇਰਾ, ਉਹ ਮਿਲ ਚੁੱਕਾ ਹੈ। ਐਸਐਸਪੀ ਸਾਹਿਬ ਨੂੰ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪੰਜਾਬ ਪੁਲਿਸ ਨੂੰ ਬਹੁਤ ਬਹੁਤ ਧੰਨਵਾਦ ਹੈ, ਮਿਹਰਬਾਨੀ ਜੀ ਜਿਨ੍ਹਾਂ ਨੇ ਸਾਡਾ ਮੋਬਾਈਲ ਭਾਲ ਕੇ ਦਿੱਤਾ। ਮੁਕਤਸਰ ਜੀ, ਮੁਕਤਸਰ ਸਾਹਿਬ ਦੇ ਐਸਐਸਪੀ ਸਾਹਿਬ ਵੱਲੋਂ ਧੰਨਵਾਦ ਹੈ ਜੀ।
ਮੇਰਾ ਨਾਮ ਸ਼ਿੰਦਰਪਾਲ ਸਿੰਘ ਗਿੱਦੜਬਾਹਾ ਜੀ ਤੇ ਮੇਰਾ ਤਿੰਨ ਮਹੀਨੇ ਪਹਿਲਾਂ ਫੋਨ ਡਿੱਗ ਪਿਆ ਸੀ ਜੀ। ਤੇ ਹੁਣ ਮੈਂ ਫੋਨ ਮੈਨੂੰ ਮਿਲ ਗਿਆ ਜੀ। ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ, ਸਾਰੀ ਮੁਕਤਸਰ ਜ਼ਿਲ੍ਹੇ ਦੀ ਪੁਲਿਸ ਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਿੰਦਰ ਕੌਰ ਹੈ। ਮੈਂ ਮੁਕਤਸਰ ਸ਼ਹਿਰ ਦੀ ਵਾਸੀ ਹਾਂ। ਮੇਰਾ ਜੂਨ ਮਹੀਨੇ ਦੇ ਵਿੱਚ ਫੋਨ ਗਵਾਚ ਗਿਆ ਸੀ। ਪੰਜਾਬ ਪੁਲਿਸ ਦੀ ਮਦਦ ਨਾਲ ਅੱਜ ਮੈਨੂੰ ਦਸੰਬਰ ਮਹੀਨੇ ਦੇ ਵਿੱਚ ਮੇਰਾ ਫੋਨ ਮਿਲ ਗਿਆ ਵਾ। ਅਸੀਂ ਸਾਈਬਰ ਸੈੱਲ ਦੇ ਬਹੁਤ ਬਹੁਤ ਧੰਨਵਾਦ ਹਾਂ ਅਤੇ ਪੰਜਾਬ ਪੁਲਿਸ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸਾਡਾ ਫੋਨ ਉਹਨਾਂ ਨੇ ਸਾਨੂੰ ਲੱਭ ਕੇ ਦਿੱਤਾ। Thank you.
ਮੈਂ ਜਗਦੀਪ ਧਵਨ ਮਲੋਟ ਤੋਂ। ਮੇਰਾ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਫੋਨ ਗੁੰਮ ਹੋਇਆ ਸੀਗਾ। ਉਹਦੀ ਰਿਪੋਰਟ ਮੈਂ ਪਹਿਲਾਂ ਮਲੋਟ ਸਿਟੀ ਥਾਣੇ ਲਿਖਾਈ, ਉਸ ਤੋਂ ਬਾਅਦ ਐਸਐਸਪੀ ਦਫ਼ਤਰ ਲਿਖਾਈ ਤੇ ਪੁਲਿਸ ਦੀ ਮੁਸਤੈਦੀ ਕਾਰਨ ਅੱਜ ਮੇਰਾ ਫੋਨ ਮੈਨੂੰ ਮਿਲ ਚੁੱਕਿਆ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ, ਐਸਐਸਪੀ ਸਾਹਿਬ ਦਾ, ਜੋ ਕਿ ਬਹੁਤ ਮੁਸਤੈਦੀ ਨਾਲ ਕੰਮ ਕਰ ਰਹੇ ਨੇ ਤੇ ਇੱਕ ਕ੍ਰਾਈਮ ਤੇ ਵੀ ਠੱਲ ਪਾ ਰਹੇ ਨੇ ਤੇ ਜੋ ਲੋਕਾਂ ਦੇ ਜੋ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਹੈ, ਉਹ ਲੋਕਾਂ ਦਾ ਵਿਸ਼ਵਾਸ ਨੂੰ ਕਾਇਮ ਰੱਖ ਰਹੇ ਨੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਨਾਲ ਪੁਲਿਸ ਪ੍ਰਸ਼ਾਸਨ ਦਾ ਤੇ ਸਾਡੀ ਕ੍ਰਾਈਮ ਬ੍ਰਾਂਚ ਦਾ ਤੇ ਸਾਡੇ ਕਿਹੜੇ ਸੀ ਸਾਈਬਰ ਸੈੱਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
मेरा नाम आरिश गुलवानी है, मैं कश्मीर से बिलोंग करता हूँ। मेरा फ़ोन जो डेढ़ महीने पहले चोरी हो गया था, तो आज कल सुबह हमें कॉल आई पुलिस स्टेशन से, मुक्तसर पुलिस स्टेशन से कि आपका फ़ोन जो है वो ट्रेस किया हो गया है। तो आज सुबह हमें फ़ोन मिल गया। मुझे पूरा भरोसा था यहाँ की एडमिनिस्ट्रेशन पे कि वो मेरा फ़ोन ट्रेस करेंगे। मैं बहुत शुक्रगुजार हूँ यहाँ की एडमिनिस्ट्रेशन का कि उन्होंने मुझे मेरा फ़ोन वापस दिला दिया।
कहाँ के रहने वाले आप?
मैं कश्मीर से बिलोंग करता हूँ, डिस्ट्रिक्ट अनंतनाग।
तो यहाँ क्या करते हैं?
यहाँ स्टडी करता हूँ H K L College of Nursing Guru Har Sai में सर।
ਅੱਜ ਮੁਕਤਸਰ ਸਾਹਿਬ ਦੇ ਟੈਕਨੀਕਲ ਸੈੱਲ ਵੱਲੋਂ ਜੋ ਸਾਡਾ ਇੱਕ ਉਪਰਾਲਾ ਚੱਲਿਆ ਸੀ, ਜਿਹਦੇ ਵਿੱਚ ਅਸੀਂ ਲੋਸਟ ਤੇ ਸਟੋਲਨ ਮੋਬਾਈਲ ਫੋਨਸ ਟਰੇਸ ਕਰਕੇ ਰਿਕਵਰ ਕਰਦੇ ਸੀ ਤੇ ਪਬਲਿਕ ਨੂੰ ਲੌਟਾਉਂਦੇ ਸੀ, ਉਹਦੇ ਵਿੱਚ ਇੱਕ ਔਰ ਸਟੈਪ ਫਾਰਵਰਡ ਲੈ ਰਹੇ ਹਾਂ, ਜਿਹਦੇ ਵਿੱਚ ਅਸੀਂ ਅੱਜ ਇੱਕ ਸੌ ਸੱਤਰ ਮੋਬਾਈਲ ਫੋਨ ਜੋ ਹੈਗੇ ਹੈ, ਇਹ ਪਬਲਿਕ ਨੂੰ ਵੰਡ ਰਹੇ। ਇਹਦੇ ਨਾਲ ਸਾਡਾ ਜੋ ਟੋਟਲ ਫਿਗਰ ਹੈਗਾ, ਅਸੀਂ ਸੱਤ ਸੌ ਵੀਹ ਤੋਂ ਵੱਧ ਜੋ ਮੋਬਾਈਲ ਫੋਨਸ ਹੈਗੇ ਹੈ, ਜਿਨ੍ਹਾਂ ਦੇ ਖੋਏ ਸੀ ਜਾਂ ਜਿਨ੍ਹਾਂ ਦੇ ਮਿਸਪਲੇਸ ਹੋਏ ਸੀ, ਉਹ ਸਾਰੇ ਰਿਕਵਰ ਕਰਕੇ ਦਿੱਤੇ। ਤੇ ਮੇਰੀ ਸਾਰੇ ਮੁਕਤਸਰ ਅ, ਨਿਵਾਸੀਆਂ ਨੂੰ ਇਹ ਰਿਕੁਐਸਟ ਹੈ ਕਿ ਜੇਕਰ ਤੁਹਾਡਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤੁਸੀਂ immediately C E I R portal ਹੈਗਾ, ਉਹਦੇ ਤੇ ਆਪਣੇ ਫੋਨ ਦਾ ਜੋ I M E I number ਹੈਗਾ, ਉਹਨੂੰ ਰਜਿਸਟਰ ਕਰਾਓ। ਜੋ ਸਾਡੀ ਟੀਮਸ ਹੈਗੀ ਹੈ, ਇਹ ਲੱਗੀ ਹੁੰਦੀ ਹੈ, ਇਹਨਾਂ ਨੇ ਸਾਰੇ ਮੋਬਾਈਲ ਫੋਨ ਜੇਕਰ ਦੁਬਾਰਾ ਔਨ ਹੁੰਦੇ ਹੈ, ਉਹਦੀ ਇਨਫੋਰਮੇਸ਼ਨ ਲੈ ਕੇ, ਦੀ ਲੋਕੇਸ਼ਨ ਲੈ ਕੇ ਤੇ ਫੋਨ ਅਸੀਂ ਰਿਕਵਰ ਵੀ ਕਰਦੇ ਹਾਂ ਤੇ ਤੁਹਾਨੂੰ ਵਾਪਸ ਵੀ ਕਰਾਂਗੇ। ਤੇ ਨਾਲ ਹੀ ਇੱਕ ਸਾਈਬਰ ਕ੍ਰਾਈਮਸ ਜੋ ਹੈਗੇ ਹੈ ਤੇ ਫਾਈਨੈਂਸ਼ੀਅਲ ਫਰਾਡਸ, ਇਹ ਇਹਦਾ ਇੱਕ ਸ਼ਾਰਪ ਜੋ ਹੈ ਇੰਕਰੀਜ਼ ਨਜ਼ਰ ਆ ਰਿਹਾ ਹੈ ਸਾਈਬਰ ਕ੍ਰਾਈਮਸ ਦੇ ਵਿੱਚ। ਇਹਦੇ ਲਈ ਅ, ਮੇਰੀ ਸਾਰਿਆਂ ਨੂੰ ਇਹ ਅਪੀਲ ਹੈਗੀ, ਇੱਕ ਤਾਂ ਬਹੁਤ ਚੌਕੰਨਾ ਰਹਿਣ ਤੇ ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡੇ ਨਾਲ ਸਾਈਬਰ ਫਰਾਡ ਹੋਇਆ ਹੈ, ਇਮੀਡੀਏਟਲੀ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੋ ਤੇ ਆ ਕੇ ਸਾਨੂੰ ਇਨਫੋਰਮ ਕਰੋ। ਤੁਹਾਡੀ ਜੋ ਆਗੇ ਬਣਦੀ ਮਦਦ ਤੇ ਕਾਰਵਾਈ ਹੈਗੀ, ਉਹ ਅਸੀਂ ਕਰਾਵਾਂਗੇ। Thank you.